ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਜੀ ਕਿਵੇਂ ਹੋ? ਹਰਸ਼ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਦੇਤਾ ਗਿਫਟ, ਸਿਰ ਤੇ ਗਜਾਉਂਦਾ ਇਹਨੂੰ ਜੀ। ਚੱਲ ਨੇ ਬਿੱਠ ਕਰਤੀ ਇਹਨਾਂ ਨੇ ਬਾਈ ਤੇ, ਪਹਿਲਾਂ ਵੀ ਕਰਤੀ।
ਕੋਈ ਬਾਤ ਨਹੀਂ,
ਆਹੋ ਜੀ, ਇਹ ਸਿਰ ਤੇ ਹੀ ਬਹਿੰਦਾ ਵੀਰੇ, ਹੋਰ ਕਿਤੇ ਨਹੀਂ ਬਹਿੰਦਾ। ਨੋਨੀ ਬਾਈ ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਬਣਾਈ ਹੁਣ।
ਟਾਈਮ ਨਹੀਂ ਲੱਗਦਾ ਜੀ।
ਮੋਟਰ ਤੇ ਹੁੰਦੇ ਆ ਵੀਰੇ, ਕੰਮ ਕੁੰਮ ਕਰ ਦਿੰਦੇ ਆ ਤਾਂ ਨਹੀਂ ਟਾਈਮ ਲੱਗਦਾ। ਇਹ ਤੁਹਾਨੂੰ ਦਿਖਾਉਂਦੇ ਆਪਾਂ ਜਾਨਵਰ
ਧਿਆਨ ਨਾਲ
ਧਿਆਨ ਨਾਲ ਆ।
ਪਿਜਨ ਸੀ।
ਲਓ ਜੀ, ਇਹਦੇ ਵਿੱਚ ਨਵੇਂ ਬੱਚੇ ਨੇ ਬਾਈ ਤਿੰਨ ਚਾਰ। ਇੱਕ ਉਹ ਕਬੂਤਰ ਯਾਰ ਬਾਹਲਾ ਢਿੱਲਾ ਹੋ ਗਿਆ, ਹੁਣ ਉਹਨੂੰ ਦਵਾਈ ਚੱਲਦੀ ਆ, ਨਾਸ ਮਾਰਤਾ ਯਾਰ, ਕੀ ਕਰੂ ਬੰਦਾ। ਇੱਕ ਬਾਈ ਹੁਣ ਆਪਾਂ ਦੇ ਲਿਆ, ਕਿਸੇ ਨੂੰ ਕਬੂਤਰ ਨਹੀਂ ਦੇਣਾ ਹੈਗਾ ਭਰਾ। ਉੱਦਾਂ ਵੇਚ ਦੇਣੇ ਨੇ, ਵੇਚਦੇ ਵੀ ਆ ਆਪਾਂ, ਦਿੱਤੇ ਵੀ ਨੇ ਪੰਜ ਚਾਰ ਬੰਦਿਆਂ ਨੂੰ, ਪਰ ਇੱਕਣ ਨਹੀਂ ਦੇਣਾ ਹੈਗਾ ਦੂਏ ਲੋਟ। ਉਹ ਆਪਣਾ ਮੁੱਕਰ ਗਿਆ ਜਾਂ ਬਸ ਮੁੱਕ ਜਾਂਦਾ ਕੰਮ। ਨਾਸ ਮਾਰਤਾ ਯਾਰ ਬੰਦੇ ਨੇ ਕਬੂਤਰ ਲਿਜਾ ਕੇ, ਲੈ ਕਿਵੇਂ ਇਕੱਠਾ ਹੋਇਆ ਬੈਠਾ। ਇਹ ਜਿੱਦਣ ਦਾ ਆਇਆ ਬਈ ਇਹਦੇ ਇਹੀ ਹਾਲ ਨੇ ਇਹਦੇ। ਖੁੱਡਾ ਤਾਂ ਨਹੀਂ ਸਾਫ਼ ਕਰਿਆ, ਖੁੱਡਾ ਰੂੜੀ ਰਾੜੀ ਪਾਉਂਦੇ ਨੇ ਤੇ ਵੀ ਪੈਰਾਂ ਨੂੰ ਨਹੀਂ ਲੱਗਦੀ ਬਿੱਠ। ਕਰ ਦੇਣਾ ਮੋਟਾ ਮੋਟਾ ਇੱਕ ਦਿਨ ਸਾਫ਼। ਆਹ ਬੱਚਾ ਨਵਾਂ ਵੀਰੇ ਇੱਕ ਆਹ ਬੈਠਾ ਜਿਹੜਾ ਪਰੇ ਨੂੰ ਜਾਂਦਾ। ਮੈਂ ਤੁਹਾਨੂੰ ਫੜ ਕੇ ਦਿਖਾਉਣਾ ਬੱਚੇ ਦੋਏ। ਇੱਕ ਤਾਂ ਉਹ ਰੱਖਣ ਲਈ ਕਢਾਇਆ। ਲਓ ਵੀਰੇ, ਆਹ ਬੱਚੇ ਨੇ ਦੋ ਨਵੇਂ ਆਪਣੇ।
ਹਾਂ ਹਾਂ, ਬਸ।
ਇਹਨਾਂ ਦਾ ਪਿਓ ਖੱਟੀਆਂ ਦਾ ਤੇ ਇੱਕ ਆਹ ਕਾਲੀਆਂ ਦਾ ਸ਼ਾਇਦ ਕੱਢਿਆ ਲੱਗਦਾ, ਬਾਕੀ ਪਤਾ ਲੱਗੂ। ਆਹ ਚਿੱਟੀਆਂ ਦਾ ਉਤਲਾ, ਮਾਂ ਇਹਨਾਂ ਦੀ ਚਿੱਟੀਆਂ ਦੀ ਹੈ। ਕਬੂਤਰ ਆਪਾਂ ਜਿਹੜਾ ਬਾਈ ਮਨਪ੍ਰੀਤ ਨਾਨਸੂ ਤੋਂ ਲੈ ਕੇ ਨਾ ਹੁਸੈਨਪੁਰੇ ਬਾਜੀ ਛੱਡਿਆ ਤੀ, ਉਹਦੇ ਪੁੱਤ ਨੇ ਬਾਈ।
ਬਾਏ।
ਲਓ ਤੁਹਾਨੂੰ ਮੈਂ ਛੱਡ ਕੇ ਵੀ ਦਿਖਾਉਣਾ ਜਾਲ 'ਚ ਇਹਨਾਂ ਨੂੰ। ਆਹ ਲਾਇਆ ਤੀ ਪਾਊਡਰ ਇਹਨਾਂ ਦੇ ਇੱਕ ਦਿਨ। ਲਓ ਵੀਰੇ ਕਰੋ ਚੈੱਕ ਬੱਚੇ, ਅਣਗਿੱਝ ਨੇ ਵੀਰੇ, ਹਲੇ ਗਜਾਏ ਨੀਗੇ, ਬਾਉਣ ਗਜਾਵਾਂਗੇ ਇਹਨਾਂ ਨੂੰ। ਬਿਠਾਉਂਦੇ ਹੁੰਦੇ ਆ, ਜਾਲ 'ਚ ਪਾਉਣਾ ਵੀਰੇ, ਕਿਉਂ ਉਹ ਚਿੜੀਆਂ ਚੱਕਣੀ ਜੀ ਬਹਿਰੀ ਬਹੁਤ ਪੈਂਦੀ ਆ ਤੇ ਡਰ ਕੇ ਲਟਕ ਜਾਂਦੇ ਨੇ, ਜਾਲ 'ਤੇ ਹੀ ਗਜਾ ਲੈਣੇ ਨੇ।
ਕੀ?
ਇੱਕ ਇਹਨਾਂ 'ਚੋਂ ਰੱਖਾਂਗੇ ਆਪਾਂ ਬੱਚਾ, ਇੱਕ ਉਡਾਵਾਂਗੇ। ਔਰਲਾ ਸ਼ਾਇਦ ਰੱਖ ਲਈਏ ਬਾਈ। ਬਾਕੀ ਟਾਈਮ 'ਤੇ ਜਿਹੜਾ ਵਧੀਆ ਉੱਡਣ ਲੱਗ ਗਿਆ ਉਹ ਛੱਡ ਲੈਣਾ, ਦੂਆ ਆਪਾਂ ਰੱਖ ਲੈਣਾ। ਕਬੂਤਰ ਤਾਂ ਆਪਣੇ ਕੋਲ ਆ, ਦੇਣਾ ਨਹੀਂ ਬਾਈ ਨੂੰ ਹਲੇ। ਯਾਨੀ ਬਾਹਲਾ ਚੰਗਾ ਕਬੂਤਰ ਆ ਬਾਈ। ਬਾਜੀ ਛੱਡਿਆ ਸੀਗਾ, ਬਾਜੀ 'ਚ ਤੁਰ ਗਿਆ, 3:30 ਵਜੇ ਟਾਈਮ 'ਚ ਕੱਟਿਆ ਗਿਆ ਤੇ ਚਾਰ ਸਵਾ ਚਾਰ ਜਦ ਬਾਜੀ ਮੁੱਕ ਗਈ, ਉਦੋਂ ਬਾਅਦ 'ਚ ਆ ਕੇ ਖੇਤਾਂ 'ਚ ਬਹਿ ਕੇ ਪਾਣੀ ਪੀ ਗਿਆ। ਮੁੜ ਕੇ ਉਹ ਫੜੇ ਨਹੀਂ ਹੋਇਆ, ਫਿਰ ਆਪਾਂ ਨੂੰ ਸਾਲ ਬਾਅਦ ਮਿਲਿਆ ਉਹ। ਲੈ, ਇੱਧਰ ਦੇਖ ਲਓ ਚੋਬਰ ਜਿੱਦਾਂ ਹੀ ਸਿਰ 'ਤੇ ਬਿਠਾਈ ਬੈਠਾ। ਉਹ ਕਾਲਾ ਡਾਕੂ।
ਇੱਕ ਬੱਚਾ ਹੋਰ ਆ ਵੀਰੇ ਜਿਹੜਾ ਐਤਕੀ ਕਢਾਇਆ ਆਪਾਂ, ਆਹ ਦੇ ਬੈਠਾ, ਇਹ ਰੱਖਣਾ ਆਪਾਂ, ਇਹ ਛੱਡਣਾ ਨੀ ਗਾ, ਨਸਲ ਲਈ ਵਧਾਉਣ ਲਈ ਕਢਾਇਆ ਇਹ। ਆਹ ਲਓ, ਖੱਟੀਆਂ ਵਾਲੀ ਨਸਲ ਦਾ ਵੀਰੇ ਇਹ। ਇੱਕ ਨਾ ਭਰਾ ਜਾਂ ਖੁੱਡੇ 'ਚ ਵੜਦੇ ਨੇ, ਮੂੰਹ ਤੇ ਕਵਰ ਕਰਕੇ ਵੜੇ ਯਾਰ, ਮੈਂ ਹੁਣ ਐਵੇਂ ਹੀ ਵੜ ਗਿਆ, ਨਹੀਂ ਆਪਾਂ ਮੂੰਹ ਬੰਨ੍ਹ ਕੇ ਆਉਣੇ ਆ। ਬਾਕੀ ਆ ਛੱਡਣ ਵਾਲੀਆਂ ਨੇ ਕਬੂਤਰੀਆਂ ਸਾਰੀਆਂ। ਇੱਕ ਆਹ ਕਬੂਤਰੀ ਬੈਠੀ ਆ ਆਹ, ਇਹ ਜਿੱਦਣ ਮੈਂ ਇਹਦੇ ਰੰਗ ਲਾਇਆ ਨਾ, ਖੁੱਲ੍ਹ ਕੇ ਉੱਡ ਗਈ, ਨਾ ਇਹ ਬੰਨੀ ਦੀ ਨਾ ਕੁਛ ਹੋਰ, ਕੁਛ ਨਹੀਂ ਕਰਿਆ। ਪਹਿਲਾਂ ਇਹਦੀਆਂ ਅੱਖਾਂ ਕਾਲੀਆਂ ਸੀ, ਹੁਣ ਇਹ ਚਿੱਟੀਆਂ ਕਰ ਗਈ ਬਾਈ। 10ਵੇਂ ਦਿਨ ਕਬੂਤਰੀ ਆ ਕੇ ਨਾ ਆਪਣੇ ਆਹ ਚਵਾਰੇ ਤੇ ਉੱਥੇ ਗਿਰ ਗਈ, ਉੱਥੇ ਇੱਕ ਦਿਨ ਵੀ ਉਹ ਨਹੀਂ ਕਰੀ ਤੀ। ਆਹ ਹਰੀ ਪੂੰਛ ਵਾਲੀ ਬੈਠੀ ਆ ਜਿਹੜੀ ਉੱਡਦੀ ਹੁੰਦੀ ਤੀ ਆਪਣੀ, ਹੁਣ ਇਹ ਇਹਦੀ ਧੀ ਆ। ਆਹ ਕਬੂਤਰੀ ਕਿੱਥੇ ਗਈ ਉਹ ਖੱਟੀਆਂ ਦੀ, ਇੱਥੇ ਬੈਠੀ ਤੀ। ਇੱਕ ਆਹ ਚਿੱਟੀਆਂ ਦਾ ਬੱਚਾ ਇਹ ਰੱਖਿਆ, ਕਬੂਤਰੀ ਕੱਢ ਗਈ ਇਹ। ਬਾਕੀ ਕਬੂਤਰ ਬਈ ਕਈ ਆਪਾਂ ਦੇ ਤੇ ਵਿੱਚੋਂ ਬਹੁਤ ਘਟਾ ਤੇ। ਇੱਕ ਆਹ ਟੀਰੀ ਬੈਠੀ ਆ, ਇਹ ਆ ਬੱਚਾ ਇਹਦਾ ਜਿਹੜਾ ਟੀਰੀ ਦਾ ਕੰਤਾ ਜਿਹਾ ਆ ਗੁਲਾਬੋ ਡਾਊਨ। ਬਾਕੀ ਆ ਬੈਠੇ ਨੇ ਵੀਰੇ। ਲੈ ਐਤਕੀ ਕਬੂਤਰ ਘਟਾ ਤੇ ਆਪਾਂ ਵੀਰੇ, ਕਈ ਕਬੂਤਰ ਦੇ ਤੇ, 6 ਕਬੂਤਰ ਇੱਕ ਮੁੰਡਾ ਲੈ ਗਿਆ ਆਪਣਾ ਮਿੱਤਰ, ਉਹ ਮੈਂ ਵੀਡੀਓ ਹਲੇ ਪਾਈ ਨਹੀਂ, ਪਾਉਂਗਾ ਉਹ ਵੀ। ਤੇ 2 ਇੱਕ ਲੈ ਗਿਆ, ਇੱਕਣ ਕਈ ਲੈ ਗਏ ਭਰਾ। ਦਿੱਤੇ ਸਾਰਿਆਂ ਨੂੰ ਮੁੱਲੇ ਨੇ ਵੀਰੇ, ਕਿਸੇ ਨੂੰ ਦੂਏ ਲੋਟ ਨਹੀਂ ਦਿੱਤਾ, ਨਾ ਆਪਾਂ ਦੇਣਾ ਯਾਰ। ਆਹ ਤੇ ਬਾਹਲਾ ਚੰਗਾ ਕਬੂਤਰ ਹਾਲ ਮੈਂ ਖਰਾਬ ਕਰਕੇ ਬਹਿ ਗਿਆ ਬੰਦੇ ਨੂੰ ਦੇ ਕੇ। ਇਹਦੇ ਕਬੂਤਰੀ ਮਰ ਗਈ ਜਿਹੜੀ ਇਹਦੇ ਨਾਲ ਲੱਗਿਆ ਸੀ, ਪਤਾ ਨਹੀਂ ਕੀ ਕਰਿਆ ਕਬੂਤਰਾਂ ਨੂੰ, ਕੀ ਪਾਇਆ, ਸਮਝੋ ਪਰੇ ਆ ਯਾਰ। ਆਹ ਬੈਠੀ ਆ ਟੀਰੀ ਇੱਕ ਆਪਣੀ, ਇਹਨਾਂ ਦਾ ਹੀ ਵਧਾਇਆ ਬਾਈ ਟੀਰੀਆਂ ਦੀ ਖੂਨ, ਉਹ ਜਿਹੜਾ ਮੈਂ ਬਚਾ ਰੱਖਿਆ। ਲਓ ਵੀਰੇ, ਇਹ 4-5 ਭੈਣਾਂ ਨੇ, ਟੀਰੀਆਂ ਹੀ ਕੱਢੀਆਂ ਨੇ ਇਹਨਾਂ ਨੇ। ਇਹ ਆਪਾਂ ਕਬੂਤਰ ਕਿਸੇ ਮਿੱਤਰ ਤੋਂ ਆਪਣੇ ਤੋਂ ਲਿਆ ਸੀਗਾ। ਬਾਕੀ ਮਹਾਰਾਜ ਤੰਦਰੁਸਤੀ ਰੱਖੇ, ਉੱਡੇ ਬਹੁਤ ਸੋਹਣੇ ਨੇ ਇਹਦੇ ਨਾਲ ਦੇ ਬਾਈ। ਆਹ ਤਾਂ ਐਤਕੀ ਲੋਟ ਹੀ ਨਹੀਂ ਆਏ ਕਬੂਤਰ, ਗਾਹਾਂ ਨੂੰ ਸਹੀ ਮਾਲਕ ਰੱਖੇ ਤੰਦਰੁਸਤੀ, ਹੁਣ ਅੱਗੇ ਨੂੰ ਹੈ ਵੀ ਫਿੱਟ। ਆਪਾਂ ਭਸਮ ਜੀ ਪਾਈ ਤੀ, ਉਹਦੀ ਵੀਡੀਓ ਵੀ ਪਾਈ ਤੀ। ਇੱਕ ਆਹ ਬੈਠੀ ਇਹਨਾਂ ਦੀ ਉਹ ਭੈਣਾਂ ਦੇ ਜਾਂਦੀ। ਆਹ ਵੱਡੀ ਕਬੂਤਰੀ ਆ ਕਾਕੇ ਵਾਲਿਆਂ ਦਾ ਜਿਹੜਾ ਆਪਾਂ ਜੋੜਾ ਮੁੱਲ ਲਿਆ ਤੀ ਉਹਦੀ। ਇਹ ਆ ਬੱਚੇ ਕਢਾਉਣੋਂ ਹਟ ਗਿਆ ਕਬੂਤਰ ਹੁਣ, ਹੁਣ ਇਹਨੂੰ ਹੋਰ ਨਾ ਲਾਵਾਂਗੇ। ਇੱਕ ਆਹ ਬੈਠੀ ਆ ਟੀਰੀ ਬਾਈ, ਦੂਈ ਅੱਖ 'ਚ ਟੀਰ ਆ ਇਹਦੇ।
ਆ ਬੈਠੀ ਆ ਜੈਪਰੇ ਵਾਲੀ ਕਬੂਤਰੀ ਆਪਣੀ। ਨੇ ਬਾਈ ਆਪਣੇ ਉੱਡਣੇ ਵਾਲੇ ਕਬੂਤਰ ਸਾਰੇ, ਦੋ ਕਬੂਤਰ ਇਹ 'ਚ ਵੱਡੇ ਨੇ, ਕਬੂਤਰ ਵੱਧ ਨੇ ਐਤਕੀ, ਕਬੂਤਰੀਆਂ ਆਪਣੇ ਕੋਲ ਘੱਟ ਨੇ। ਕਬੂਤਰੀਆਂ ਆਪਣੇ ਭਰਾ ਨੇ ਦੋ ਹੋਰ ਲਿਆਣੀਆਂ, ਇਹਨਾਂ ਨੂੰ ਦੇ ਦੇਣੀਆਂ ਨੇ ਯਾਰ। ਬਹੁਤ ਘੈਂਟ ਬੰਦਾ ਆਪਣਾ, ਇਹ ਤੋਂ ਚੈਨਲ ਤੋਂ ਦੇਖ ਕੇ ਆਇਆ ਸੀ ਬਾਈ, ਆਪਣੇ ਨਾਲ ਗੱਲ ਕਰਦਾ ਤੇ 4 ਸਾਲ ਵਾਂਗੂ। ਕਬੂਤਰ ਲੈ ਕੇ ਗਿਆ 4 ਆਪਾਂ ਤੋਂ, ਦੋ ਨੂੰ ਆਉਂਦੇ ਤੇ ਬਾਈ ਦਿੱਤੇ ਵੀ ਵਧੀਆ ਰੇਟ 'ਚ ਨੇ, ਪਰ ਯਾਰ ਬੰਦਾ ਬਾਹਲਾ ਘੈਂਟ ਬੰਦਾ ਬਾਈ ਉਹ, ਹੁਸ਼ਿਆਰਪੁਰ ਕੰਨੀ ਦਾ ਬਾਈ ਦਾ, ਮੈਨੂੰ ਪਿੰਡ ਨਹੀਂ ਪਤਾ, ਸੋਨੂ ਨਾਂ ਮੁੰਡੇ ਦਾ। ਬਾਕੀ ਮਹਾਰਾਜ ਮਿਹਰ ਕਰੇ ਬਾਈ ਉੱਡਣ। ਇੱਕ ਬਾਈ ਆਪਾਂ ਤੋਂ ਨੀਲਾ ਲੱਗਿਆ ਸੀਗਾ ਇੱਥੇ ਦਾ, ਮੋਗੇ ਕੋ ਦਾ, ਕਾਕੇ ਵਾਲਿਆਂ ਦਾ ਪਿਓਰ ਕਰਿਆ ਆ। ਉਹ ਕਹਿੰਦਾ ਮੈਂ ਦੋ ਬੱਚੇ ਕਢਾਏ, ਮੈਂ ਕਿਸੇ ਨੂੰ ਦੇਣ ਲੱਗਿਆ ਵੀ ਆਹ ਲੈ ਜਾ, ਕਹਿੰਦਾ ਨਹੀਂ ਇਹ ਨਹੀਂ ਲਿਜਾਣੇ ਹੈਗੇ। ਮੰਗੇ ਕਹਿੰਦਾ ਬੰਦਾ ਬੱਚੇ ਮੇਰੇ ਤੋਂ ਵੀ ਮੈਨੂੰ ਬੱਚੇ ਦੇ ਦੇ, ਕਹਿੰਦਾ ਮੈਂ ਉਹਨੂੰ ਕਿਹਾ ਵੀ ਆਹ ਲੈ ਜਾ ਨੀਲੇ, ਉਹ ਲੱਗਿਆ ਨਹੀਂ। ਜਦ ਕਹਿੰਦਾ ਹੁਣ ਡਾਉਣ ਲੱਗ ਗਏ, ਕਹਿੰਦਾ ਬਾਅਦ ਚ ਉੱਡਣ ਸਾਰਿਆਂ ਨਾਲੋਂ ਵੱਧ ਉਹੀ। ਫੇਰ ਮੰਗੇ ਦੁਬਾਰਾ, ਫੇਰ ਉਹਨੇ ਨਹੀਂ ਦਿੱਤੇ, ਕਹਿੰਦਾ ਹੁਣ ਨਹੀਂ ਮਿਲਣੇ ਇਹ। ਕਬੂਤਰ ਬਾਹਲੇ ਗਰਮ ਹੋਏ ਪਏ ਨੇ, ਇੱਕ ਦੂਜੇ ਨੂੰ ਵੱਢਦੇ ਹੀ ਬਹੁਤ ਨੇ। ਆਹ ਬੈਠਾ ਇੱਕ, ਇਹ ਪਿਓਰ ਕਰਿਆ ਵੀਰੇ ਇਹਨਾਂ ਦਾ ਆਪਾਂ ਬੱਚਾ, ਦੋ ਭਾਈ ਨੇ ਇਹ ਆਪਣੇ ਕੋਲ। ਐਤਕੀ ਉੱਡਦੇ ਸੀਗੇ, ਕੋਠੇ ਤੇ ਆਉਣ ਲੱਗ ਗਏ ਤੇ ਤਾਂ ਨਹੀਂ ਉਡਾਇਆ। ਬਾਕੀ ਆ ਹੋਰ ਬੈਠੇ ਨੇ। ਆਹ ਹਰੀ ਟੌਰੀ ਵਾਲੀ ਕਬੂਤਰੀ ਆ ਜਿਹੜੀ ਉੱਧਰ, ਉਹ ਇਹਦੀ ਧੀ ਆ। ਇੱਕ ਇਹਦਾ ਭਾਈ ਉਹਨੂੰ ਦੇਤਾ ਮੁੰਡੇ ਨੂੰ ਜਿਹੜਾ ਆਪਾਂ ਤੋਂ ਲੱਗਿਆ, ਉਹਨੂੰ ਗਿਫਟ ਹੀ ਕਰਿਆ। ਮੈਂ ਤੁਹਾਨੂੰ ਇੱਕ ਕਬੂਤਰ ਦਿਖਾਉਣਾ ਬਾਈ ਆਪਣਾ, ਬਾਹਲਾ ਚੰਗਾ ਕਬੂਤਰ ਆ, ਮੈਂ ਦਿਖਾਉਣਾ ਉਹ ਵੀ ਤੁਹਾਨੂੰ। ਬੰਨਿਆ ਵੀ ਨਹੀਂ ਸੀ ਤਾਂ ਵੀ ਘਰੇ ਆਇਆ। ਵਾਹਿਗੁਰੂ ਮਾਲਕਾ, ਬਾਹਰ ਕੱਢ ਕੇ ਦਿਖਾਉਣਾ ਵੀਰੇ। ਉਹ ਵੀਰੇ ਕਰੋ ਸ਼ੌਂਕ ਕਬੂਤਰ ਦਾ, ਇੰਨਾ ਘਰ ਦਾ ਸੂਹਾ ਕਬੂਤਰ, ਬੰਨਿਆ ਵੀ ਨਹੀਂ ਸੀ, ਇੱਕ ਦਿਨ ਇਹ ਬਿਠਾਇਆ ਉਦਣ ਹੀ ਉੱਡ ਗਿਆ ਇਹ। ਬੱਚੇ ਹੁੰਦੇ ਉਹ ਮਾੜਾ ਮੋਟਾ ਛਤਰੀ ਤੇ ਉਰੇ ਪਰੇ ਹੁੰਦਾ ਸੀ, ਉੱਡਿਆ ਨਹੀਂ ਸੀ, ਸਿੱਧਾ ਆਇਆ ਨਾਲੇ ਘਰੇ ਬਈ, ਕਿਤੇ ਪੈਰ ਨਹੀਂ ਲਾਏ। ਇਹ ਉਹਨਾਂ ਚੋਂ ਹੀ ਆ ਜਿਹੜਾ ਉੱਧਰ ਆਪਣੀ ਛੱਡੀ ਆ ਝਾਲਰ ਵਾਲੀ, ਮੈਂ ਤੁਹਾਨੂੰ ਦਿਖਾਉਣਾ ਸੀ ਵੀ 10ਵੇਂ ਦਿਨ ਘਰੇ ਆਈ, ਉਹ ਨਸਲੇ ਆ ਇਹ। ਆ ਲਓ, ਆ ਇਹਦੇ ਪੈਰ ਨੇ ਬਈ। ਲਿਆਓ ਵੀਰੇ ਛੱਡ ਦਈਏ। ਉਹ ਖੜ ਜਾ ਪੁੱਤ, ਖੜ ਜਾ। ਇਹ ਤਾਂ ਹੀ ਸਿਰ ਤੇ ਰੰਗ ਲਾਤਾ ਵੇ, ਸਿਆਣਾ ਰਹਿੰਦੀ ਆ। ਬਾਕੀ ਆ ਡਰਿੰਕਰ ਰੱਖ ਲਏ ਬਾਈ ਲਿਆ ਕੇ, ਗੁੰਡੀਆਂ ਆਪਾਂ ਚੱਕਤੀਆਂ। ਹੋਰ ਵੀ ਭਰਾ ਡਰਿੰਕਰ ਵਧੀਆ ਚੀਜ਼ ਆ ਬਾਈ।
ਇਹ ਆਪਾਂ ਨੂੰ ਬਾਈ ਮਨੀ ਲੁਧਿਆਣੇ ਨੇ ਦੱਸਿਆ ਸੀ, ਕਹਿੰਦਾ ਆਹ ਰੱਖ ਬਾਈ ਤੂੰ, ਕੁੰਡੀਆਂ ਚੱਕਦੇ ਆ, ਫਿਰ ਆਪਾਂ ਜਦੇ ਚੱਕਦੀਆਂ। ਬਾਕੀ ਖੱਟੀਆਂ ਦੀ ਬਰੀਡ ਜ਼ਿਆਦਾ ਆਪਣੇ ਕੋਲ 'ਚ ਬੈਠੇ ਨੇ ਕਬੂਤਰ, ਉਹ ਜਿੰਨੇ ਸਾਰੇ ਲਾਈਨ 'ਚ ਖੱਟੀਆਂ ਦੇ ਹੀ ਬੈਠੇ ਨੇ, ਇੱਕੋ ਨਸਲ ਦੇ। ਆਹ ਕਬੂਤਰ ਜਿੰਨੇ ਵੀ ਬੈਠੇ ਨੇ, ਆਹ ਦੋਏ ਭਾਈ ਨੇ ਸਕੇ, ਆਹ ਚਿੱਟੀਆਂ ਦਾ ਔਰ ਖੱਟੀਆਂ ਦਾ। ਇਹ ਦੋਏ ਹੋਰ ਨਸਲ ਦੇ ਨੇ, ਉਹ ਚਾਰ ਪਰੇ ਜਿਹੜੇ ਬੈਠੇ ਨੇ ਉਹ ਖੱਟੀਆਂ ਦੇ ਹੀ ਨੇ। ਲਿਆ ਵੀਰੇ, ਮੈਂ ਮਾੜਾ ਜਿਹਾ ਜਾਇਆ, ਮੈਂ ਨੂਰ ਨੂੰ ਲੈ ਆਵਾਂ ਸਕੂਲੋਂ, ਫੇਰ ਦਿਖਾਉਣਾ ਆ ਕੇ ਤੁਹਾਨੂੰ। ਪਾਈਏ ਦਾਣੇ ਆਪਾਂ ਹੁਣ ਤਾਂ ਅੱਜ ਤੱਕ ਕੱਲੀ ਕਣਕ ਏ ਪਾਈ ਆ, ਛੋਲੇ ਖਤਮ ਹੋ ਗਏ ਯਾਰ। ਇਹਦੇ ਥੋੜੇ ਜਿਹੇ ਸੀਗੇ ਧੋਣੇ ਵਾਲੇ ਪਏ ਨੇ, ਸਪਰੇਅ ਸਪਰੂ ਕਰਕੇ ਆ ਵੀ ਧੋ ਦਈਏ ਛੋਲੇ, ਫੇਰ ਉਹ ਪਾਵਾਂਗੇ। ਲਿਓ ਜੀ, ਰੱਖੀਏ ਇਹਨਾਂ ਨੂੰ। ਤੇ ਆਹ ਡਰਿੰਕਰ ਬਈ ਤਿੰਨਾਂ 'ਚ ਰੱਖਤੇ ਨਵੇਂ ਲਿਆ ਕੇ। ਤੇ ਚੰਗਾ ਵੀਰੇ, ਸਤਿ ਸ੍ਰੀ ਅਕਾਲ ਯਾਰ, ਰੱਖ ਦਈਏ ਦਾਣੇ। ਉਧਰ ਅਰਸ਼ ਨੂੰ ਨਲਾਉਂਦੇ ਸੀ, ਨਲਾਉਣ ਲੱਗੇ ਰਾਟ ਪਾਤਾ, ਰੋਂਦਾ, ਉਹਦੇ ਕੱਪੜੇ ਪਾਉਣੇ ਨੇ ਜਾ ਕੇ।